ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਰੱਖੇ, ਮਿਹਰ ਭਰਿਆ ਹੱਥ ਰੱਖੇ, ਸਤ ਸੰਤੋਖ ਦੇਵੇ ਤੇ ਆਪੋ ਆਪਣੀ ਜ਼ਿੰਦਗੀ 'ਚ ਖੁਸ਼ ਰਹੋ, ਆਨੰਦ ਮਾਣੋ। ਤੇ ਮੇਰੇ Kaur B Punjabi ਦਰਜੀ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਹੜਾ ਬਟਨ ਕਾਜ ਲਾਈਦਾ, ਬਟਨ ਲਾਈਦਾ ਨਾ, ਕਾਜ ਕਿੱਦਾਂ ਕਰੀਦਾ ਆ, ਤੇ ਉਹ ਕਾਜ ਆਪਾਂ ਤੁਹਾਨੂੰ ਦੱਸਦੇ ਹਾਂ ਉਹਦੀ ਕੁੰਡੀ ਇਹ ਕਿੱਦਾਂ ਪਾਈਦੀ ਆ। ਆਹ ਆਪਾਂ ਮਸ਼ੀਨ ਕੈਂਚੀ ਨੂੰ ਮਾੜਾ ਜਿਹਾ ਟੱਕ ਲਾ ਲਿਆ, ਤਾਂ ਟੱਕ ਲਾ ਕੇ ਆਪਾਂ ਦੋਹਰਾ ਧਾਗਾ ਪਾ ਲੈਣਾ ਸੂਈ 'ਚ। ਦੋਹਰਾ ਧਾਗਾ ਪਾ ਕੇ ਇਹਦੀ ਉਹ ਦੂਜਾ ਜਿਹੜੀ ਥੱਲੇ ਕੁੰਡੀ ਜਿਹੀ ਬਣਾਈ ਦੀ ਆ, ਮੈਂ ਪਹਿਲੀਆਂ 'ਚ ਇਹ ਕਮੀਜ਼ਾਂ ਨੂੰ ਲਾਇਓ ਆ ਇੱਦਾਂ, ਤੇ ਚਲੋ ਹੁਣ ਤਾਂ ਕੋਈ ਲਾਉਂਦਾ ਨਹੀਂ, ਪਰ ਚਾਹੀਦਾ ਆ, ਸਿੱਖਣਾ ਚਾਹੀਦਾ ਆਪਾਂ ਨੂੰ, ਹਨਾ। ਤੇ ਆਪਾਂ ਜਿਹੜਾ ਹਨਾ ਆਹ ਆਪਣਾ ਧਾਗਾ ਆ, ਆਹ ਆ, ਇਹਨੂੰ ਇੱਧਰਲੇ ਪਾਸੇ ਆਪਾਂ ਕੱਢ ਲੈਣਾ, ਉਰਲੇ ਪਾਸੇ, ਖੱਬੇ ਪਾਸੇ। ਤੇ ਜਿਹੜਾ ਆਪਾਂ ਸੂਈ ਆ, ਸੂਈ ਦੇ ਨਾਲ ਆਪਾਂ ਜਿਹੜਾ ਹਨਾ ਸੂਈ ਵਾਲੇ ਨੱਕੇ ਵਾਲਾ ਧਾਗਾ ਸੂਈ ਦੇ, ਤਾਂ ਉਹਨੂੰ ਆਪਾਂ ਇੱਦਾਂ ਚੱਕ ਕੇ ਇੱਦਾਂ ਸੂਈ ਦੇ ਉੱਪਰ ਦੀ ਵਲ ਪਾਉਣਾ। ਜਿੱਦਾਂ ਹੁਣ ਗੰਢ ਤੋਪੇ ਜਾਏ ਤਾਂ ਹਨਾ ਉਹ ਕਢਾਈ ਕਰਦੇ ਆ, ਉੱਦਾਂ ਵਲ ਪਾਉਣਾ, ਫਿਰ ਇਹ ਆਪਣਾ ਵਲ ਸੂਤ ਆਉਣਾ, ਨਹੀਂ ਇਹ ਵਲ ਸੂਤ ਨਹੀਂ ਆਉਣਾ ਹੈਗਾ। ਤੇ ਇਹਦੇ ਫਿਰ ਆਪਾਂ ਥੱਲੇ ਕਾਜ ਲਾ ਕੇ ਫਿਰ ਤੁਹਾਨੂੰ ਦੱਸਦੇ ਵੀ ਕਿੰਨੀ ਸੋਹਣੀ ਫਿਨਿਸ਼ਿੰਗ ਕਾਜ ਦੀ ਆਉਂਦੀ ਹੈ। ਕਾਜ ਬਸ ਇਹੀ ਕੁੰਡੀ ਤੋਪਾ ਜਿਹਾ ਪਾਉਣਾ ਆ। ਜੇ ਤੁਸੀਂ ਦੂਜੀ ਤਰ੍ਹਾਂ ਐਸ ਦਾ ਪਾਵੋਗੇ, ਐਸ ਧਾਗੇ ਦਾ, ਤੇ ਇਹਦਾ ਨਹੀਂ ਪੈਣਾ ਹੈਗਾ। ਜਿਹੜਾ ਆਪਾਂ ਨੱਕੇ 'ਚ ਧਾਗਾ ਆਹ ਸੂਈ 'ਚ ਪਾਏ ਆ, ਉਸ ਧਾਗੇ ਨੂੰ ਆਪਾਂ ਇੱਦਾਂ ਚੱਕ ਕੇ ਇੱਦਾਂ ਵਲ ਪੈਣਾ ਉਹਦਾ, ਇੱਦਾਂ ਉੱਪਰ ਦੀ ਘੁਮਾ ਦੇਣਾ। ਤਾਂ ਇਹ ਹੈਗਾ ਤਾਂ ਸੌਖਾ ਹੀ ਆ, ਪਰ ਕਈ ਵੇਲੇ ਕਿਸੇ ਨੂੰ ਨਹੀਂ ਪਤਾ ਲੱਗਦਾ ਹੈਗਾ ਵੀ ਇਹ ਕਾਜ ਕਿੱਦਾਂ ਕਰੀਦਾ। ਕਾਜ ਆਪਾਂ ਇਹ ਇੱਦਾਂ ਕਰਨਾ, ਤਾਂ ਇਹ ਆਹ ਉਹਨੂੰ ਹੀ ਆਪਾਂ ਇੱਦਾਂ ਵਲ ਪਾਉਂਦੇ ਜਾਣਾ, ਦੂਜੇ ਧਾਗੇ ਨੂੰ ਨਹੀਂ। ਜਿਹੜਾ ਇੱਧਰਲਾ ਧਾਗਾ, ਜਿਹੜਾ ਆਹ ਧਾਗਾ, ਹੁਣ ਇਹਨੂੰ ਨਹੀਂ ਆਪਾਂ ਛੇੜਨਾ ਹੈਗਾ। ਆਹ ਜਿਹੜਾ ਧਾਗਾ, ਜਿਹੜਾ ਆਹ ਆਪਣੇ ਸੂਈ ਦੇ ਨੱਕੇ ਵਾਲਾ ਧਾਗਾ ਆ, ਇਹਨੂੰ ਆਪਾਂ ਇੱਦਾਂ ਵਲ ਪਾਉਣਾ ਇਹਦੇ ਨਾਲ ਚੱਕ ਕੇ ਇੱਦਾਂ। ਤੇ ਮੇਰੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ ਤੇ ਬੈਲ ਆਈਕਨ ਵੀ ਦਬਾਓ। ਤਾਂ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਤਾਂ ਜੋ ਤੁਹਾਨੂੰ ਸਾਰੀ ਵੀਡੀਓ ਦੀ ਫਿਰ ਸਮਝ ਆ ਸਕੇ। ਵੀਡੀਓ ਨੂੰ ਸ਼ੇਅਰ ਕਰੋ, ਨਾਲੇ ਚੈਨਲ ਨੂੰ ਸਬਸਕ੍ਰਾਈਬ, ਨਾਲੇ ਵੀਡੀਓ ਦੇਖਿਆ ਕਰੋ। ਵੀਡੀਓ ਦੇਖਦੇ ਬਹੁਤ ਘੱਟ ਆ, ਇੱਕ ਦੂਜੇ ਨਾਲ ਹੀ ਵੀਡੀਓ ਤੇ ਚੱਲਦੀਆਂ ਸਾਰੀਆਂ, ਹਨਾ। ਬਸ ਉਹ ਧਾਗੇ ਨੂੰ ਹੀ ਆਪਾਂ ਫੜਨਾ ਆ, ਇਸ ਧਾਗਾ ਜਿਹੜਾ ਪਿਛਲਾ ਧਾਗਾ, ਇਹਨੂੰ ਨਹੀਂ ਆਪਾਂ ਕੁਛ ਕਰਨਾ ਇੱਦਾਂ, ਇਹ ਇੱਦਾਂ ਰਹਿਣ ਦੇਣਾ, ਇਹ ਇੱਦਾਂ ਅੰਗੂਠੇ ਦੇ ਥੱਲੇ ਨੂੰ ਦੇ ਲੈਣਾ, ਕਿਉਂ ਢੇਰ ਨਾ ਪਵੇ। ਉਹ ਜਿਹੜਾ ਆਪਣਾ ਆਹ ਸੂਈ ਦੇ ਨੱਕੇ ਵਾਲਾ ਧਾਗਾ ਹੈ, ਉਹਨੂੰ ਹੀ ਆਪਾਂ ਇੱਦਾਂ ਉੱਪਰ ਦੀ ਘੁਮਾਉਣਾ ਆ। ਇਹ ਕਾਜ ਇੱਦਾਂ ਕਰੀਦੇ ਹੁੰਦੇ ਸੀਗੇ, ਮੈਂ ਉੱਦਾਂ ਕਰਦੀ ਰਹੀ ਅੱਗੇ। ਚਲੋ ਹੁਣ ਤਾਂ ਚਟੈਕ ਚਟੁੱਕ ਲਾਉਣ ਲੱਗ ਪਏ ਆ, ਤੇ ਕਾਜ ਮੈਂ ਪਹਿਲਾਂ ਕਰਦੀ ਹੁੰਦੀ ਸੀਗੀ।
ਜਿਹੜਾ ਆਹ ਲੰਬਾ ਧਾਗਾ ਇਹਨੂੰ ਇੱਦਾਂ ਰਹਿਣ ਦੇਣਾ ਥੱਲੇ, ਦੂਜੇ ਧਾਗੇ ਨੂੰ ਆਪਾਂ ਇੱਦਾਂ ਫੜ ਕੇ ਇੱਦਾਂ ਕੁੰਡੀ ਜਿਹੀ ਪਾ ਦੇਣੀ ਆ। ਕੁੰਡੀ ਪਾਈ ਦੀ ਆ, ਫੇਰ ਇਹ ਦੂਜਾ ਆਉਣਾ ਆ, ਬਣਨੀ ਆ। ਜਿੱਦਾਂ ਆਪਾਂ ਆਈ ਬਣਾਈ ਦੀ ਆ, ਉਹ ਵੀ ਕਈ ਵਾਰੀ ਸਿੱਧੀ ਇੱਦਾਂ ਕਰੀ ਜਾਈਦੀ, ਉਹ ਆਪਾਂ ਆਈ ਆਪਾਂ ਇੱਦਾਂ ਸਿੱਧਾ ਹੀ ਕਰ ਦਈਦਾ ਆ, ਤਾਂ ਇਹ ਐ ਤੋਂ ਹੀ ਇੱਦਾਂ ਕਰ ਦਈਦਾ। ਇਹ ਆਪਾਂ ਆਹ ਜਿਹੜਾ ਨੱਕੇ ਵਾਲਾ ਧਾਗਾ ਆ, ਆਪਾਂ ਉਹਨੂੰ ਫੜ ਕੇ ਇੱਦਾਂ ਉੱਪਰ ਦੀ ਕਰਨਾ, ਇਹ ਧਾਗੇ ਨੂੰ ਨਹੀਂ ਛੇੜਨਾ ਹੈਗਾ। ਆਹ ਦੇਖੋ ਕਾਜ, ਮੈਂ ਤੁਹਾਨੂੰ ਕੋਲ ਕਰਕੇ ਦੱਸਦੀ ਹਾਂ ਕਿੰਨਾ। ਤੇ ਹੁਣ ਆਪਾਂ ਨਾਲ ਇਹਨੂੰ ਬਟਨ ਲਾ ਕੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ। ਤੇ ਜਿਹੜੇ ਆਪਾਂ ਬਟਨ ਲਾਉਣੇ ਆ ਥੱਲੇ ਹਨਾ, ਇੱਦਾਂ ਆਪਾਂ ਨਿਸ਼ਾਨ ਲਾ ਲੈਣਾ। ਜਿਹੜੇ ਆਹ ਆਪਾਂ ਕਾਜ ਆ ਨਾ ਆਪਣਾ ਦੋ ਕੀਤੇ ਹੋ ਆ, ਇੱਕ ਪਹਿਲਾਂ ਇੱਕ ਹੁਣ ਕੀਤਾ, ਤੇ ਉਹਦੇ ਆਪਾਂ ਇੱਦਾਂ ਸੂਈ ਵੀ ਇੱਦਾਂ ਕੱਢ ਲੈਣੀ ਆ। ਆਪਾਂ ਇੱਦਾਂ ਉੱਥੋਂ ਸੂਈ ਕੱਢਣੀ ਆ ਆਹਦੇ ਕਾਜ ਦੇ ਵਿੱਚ ਹੀ, ਕਿਉਂਕਿ ਫਿਰ ਜੇ ਕਾਜ ਦੇ ਵਿੱਚ ਹੀ ਆਪਾਂ ਕੱਢਣਗੇ ਤਾਂ ਫਿਰ ਆਪਣਾ ਨਿਸ਼ਾਨ ਲੱਗ ਜਾਣਾ, ਨਹੀਂ ਆਪਣਾ ਬਟਨ ਉੱਚਾ ਨੀਵਾਂ ਹੋ ਜਾਣਾ। ਨਾ ਤੇ ਆਹ ਆ ਇੱਦਾਂ ਤੁਸੀਂ ਫੱਟੀ ਨਾਲ ਫੱਟੀ ਕਰ ਲੈਣੀ ਆ। ਇਹ ਜਿਹੜੀ ਕਾਜਾਂ ਵਾਲੀ ਫੱਟੀ ਹੁੰਦੀ, ਇਹ ਥੋੜ੍ਹੀ ਜਿਹੀ ਦੂਜਾ ਹੁੰਦੀ ਆ, ਸਖਤ ਜਿਹੀ ਹੁੰਦੀ ਆ ਫੱਟੀ। ਇੱਦਾਂ ਡਬਲ ਫੋਲਡ ਆਪਾਂ ਕੀਤਾ ਹੁੰਦਾ ਆ। ਆਪਾਂ ਹੁਣ ਇਹਨੂੰ ਇੱਦਾਂ ਕਾਜ ਲਾ ਕੇ ਬਟਨ ਲਾ ਕੇ ਫਿਰ ਮੈਂ ਤੁਹਾਨੂੰ ਦਿਖਾਲਦੀ ਹਾਂ। ਇੱਦਾਂ ਆਪਾਂ ਉੱਤੇ ਕਾਜ ਰੱਖ ਕੇ ਥੱਲੇ ਸੂਈ ਭਰ ਦੇਣੀ ਆ ਤੇ ਫਿਰ ਉਹ ਨਿਸ਼ਾਨ ਲੱਗ ਜਾਂਦਾ। ਇਹ ਨਹੀਂ ਨਿਸ਼ਾਨ ਲਾਉਣ ਦੀ ਆਪਾਂ ਨੂੰ ਲੋੜ ਨਹੀਂ ਪੈਂਦੀ ਹੈਗੀ।
ਆਹ ਦੇਖੋ, ਜਿੱਦਾਂ ਹੁਣ ਆਪਾਂ ਹਨਾ ਆਹ ਦੇ ਆ ਬਟਨ ਤੇ ਕਾਜ ਆਪਾਂ ਆਹ ਦੇਖੋ, ਕਾਜ ਦੇ ਵਿੱਚ ਆਪਾਂ ਇੱਦਾਂ ਬਟਨ ਲਾ ਦੇਣਾ। ਆਹ ਦੇਖੋ, ਆਹ ਇੱਦਾਂ ਫਿਰ ਬਟਨ ਲੱਗ ਜਾਂਦਾ ਹੁੰਦਾ ਹੈ, ਤਾਂ ਫਿਰ ਬਹੁਤ ਸੋਹਣੇ ਲੱਗਦੇ। ਇਹ 'ਤੇ ਵੀ ਆਪਾਂ ਲਾ ਕੇ ਤੁਹਾਨੂੰ ਸ਼ੇਪ ਜੇ ਦੇਖੀ ਵੀ ਕਿੰਨਾ ਸੋਹਣਾ ਲੱਗਦਾ ਫਿਰ ਬਟਨ ਤੇ ਕਾਜ। ਤਾਂ ਇੱਦਾਂ ਤੁਸੀਂ ਬਸ ਕਰਨਾ, ਇੱਥੋਂ ਇੱਦਾਂ ਨਿਸ਼ਾਨ ਫੜ ਲੈਣਾ, ਕਾਜ ਆਪਣਾ ਫੜ ਲੈਣਾ, ਕਾਜ ਦੇ ਵਿੱਚ ਹੀ ਇੱਦਾਂ ਸੂਈ ਲੰਘਾ ਲੈਣੀ ਆ। ਆ ਵੀ ਕਾਜ ਦੇ ਵਿੱਚ ਹੀ ਸੂਈ ਲੰਘਾ ਕੇ ਉਹ ਨਿਸ਼ਾਨ ਆ ਜਾਂਦਾ ਉੱਥੇ, ਫਿਰ ਤੁਸੀਂ ਇੱਦਾਂ ਸੂਈ ਕਰ ਦੇਣੀ ਆ। ਆਹ ਦੇਖੋ ਜੀ, ਬਟਨ ਕਾਜ ਇੱਦਾਂ ਫਿਰ ਆਪਾਂ ਕਾਜ ਇੱਦਾਂ ਕਰਨਾ, ਕਾਜ ਲਾਉਣਾ। ਤੁਹਾਨੂੰ ਮੈਂ ਕਾਜ ਕਰਨਾ ਦੱਸਿਆ, ਬਟਨ ਤਾਂ ਲਾ ਹੀ ਲੈਂਦੇ, ਕਾਜ ਕਈ ਵਾਰੀ ਆਪਾਂ ਨੂੰ ਉਹ ਪਤਾ ਨਹੀਂ ਲੱਗਦਾ ਵੀ ਕਿੱਦਾਂ ਕੁੰਡੀ ਇਹ ਪਾਉਣੀ ਹੈ। ਤੇ ਇਹ ਸੀ ਮੇਰੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਨਾਲ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ, ਤੇ ਬਾਕੀ ਹੋਰ ਪਰਮਾਤਮਾ ਤੁਹਾਨੂੰ ਤੰਦਰੁਸਤੀਆਂ ਰੱਖੇ, ਮਿਹਰ ਭਰਿਆ ਹੱਥ ਰੱਖੇ। ਮਿਲਦੇ ਹਾਂ ਅਗਲੀ ਵੀਡੀਓ।